ਇੱਕ ਸ਼ਬਦ ਨਿਕਲ ਗਿਆ ਤੁਹਾਡੇ ਨਾਮ ਦੇ ਨਾਲ, conterversy, ਇਹਦਾ ਕਾਰਨ ਕੀ ਹੈ?
ਹੁਣ ਮੰਨ ਕੇ ਚੱਲ, ਹੁਣ ਮੈਨੂੰ ਤੇਰੇ ਦਿਲ 'ਚ ਕੀ ਪਤਾ ਵੀ ਕੀ ਪੁੱਛ ਲੈਣਾ ਤੂੰ। ਤੇ ਜੇ ਉਹ conterversy ਹੁਣ ਪੁੱਛ ਲੈ ਮੈਨੂੰ ਜੇ ਕੁਛ ਕੱਲ ਨੂੰ, ਮੰਨ ਕੇ ਚੱਲੋ ਇਹਦੇ ਚੀਜ਼ 'ਚ, ਜੇ ਮੰਨ ਕੇ ਚੱਲ ਹੁਣ ਆਪਾਂ ਕਿਹੜਾ ਕੋਈ ਗਿਣੀ ਮਿੱਥੀ ਹੈ।
ਤੇ ਬਾਈ ਕਹਿੰਦੇ ਕਿ fame ਕਰਕੇ ਬੋਲਦਾ ਹੈ।
ਤੇ ਹੁਣ ਜੇ ਤੁਸੀਂ ਮੈਨੂੰ ਕੁਛ ਇਹੋ ਜਿਹੀ ਚੀਜ਼ ਪੁੱਛ ਲਓਗੇ ਤੇ ਜੇ ਉਹਦਾ ਕੱਲ ਨੂੰ ਮੁੱਦਾ ਬਣ ਜੇ, ਮੈਨੂੰ ਕੀ ਟੈਨਸ਼ਨ ਆ ਉਹਦੀ?
ਤੁਹਾਡਾ ਸੱਚ ਬੋਲਣਾ ਚਾਹੁੰਦੇ ਹੋ?
ਮੇਰਾ ਤਾਂ ਬਈ ਮੈਂ ਤਾਂ ਸਿੱਧਾ ਸਾਦਾ ਬੰਦਾ, ਆਪਾਂ ਰੱਬ ਨੂੰ ਜਾਣਦੇ ਨਹੀਂ ਯਾਰ, ਆਪਾਂ ਕਿਸੇ ਤੋਂ ਕਾਹਨੂੰ ਡਰਨਾ?
ਕਹਿੰਦੇ ਇੰਨਾ ਸੱਚ ਵੀ ਨਾ ਬੋਲੋ ਕਿ ਬਾਅਦ ਚ ਚਾਰ ਬੰਦੇ ਵੀ ਨਾ।
ਸੱਚ ਬੋਲਣਾ ਹਰੇਕ ਨੂੰ ਕਹਿੰਦੇ ਹੁੰਦੇ ਆ ਵੀ ਨਹੀਂ ਆਪਣੇ ਤੋਂ ਬਸ ਛਿੱਟੇ ਜਿਹੇ ਨਹੀਂ ਵੱਜਦੇ ਕਿਸੇ ਦੇ, ਵੀ ਨਹੀਂ ਆਪਾਂ ਜੋ ਸਹੀ ਆ ਸਹੀ ਨੂੰ ਸਹੀ ਆਪਾਂ ਕਹਿ ਦੇਣਾ, ਅਗਲੇ ਦੇ ਗੋਡੇ ਲੱਗੇ ਗਿੱਟੇ ਲੱਗੇ।
ਤੁਸੀਂ ਆਪਣੇ ਗੀਤਾਂ ਦੇ ਵਿੱਚ ਹਥਿਆਰ, ਪਰਚਾ, FIR, ਗਲ ਵੱਢ ਦਾਂਗੇ, ਇਹਨਾਂ ਚੀਜ਼ਾਂ ਦਾ ਜ਼ਿਕਰ ਬੜੀ ਨਾਰਮਲੀ ਕਰ ਦਿੰਦੇ ਹੋ।
ਤੇ ਹੁਣ ਬਈ ਯਾਰ ਹੋਰ ਕਾਹਦੇ ਤੇ ਗਈਏ? ਤੇਰੀ ਮੇਰੀ ਮੈਰਿਜ ਤੇ ਬੱਲੀਏ ਚੰਨ ਤਾਰੇ ਇਨਵਾਈਟ ਕਰਨੇ, ਉਹ ਹੁਣ ਉਹਨੂੰ ਕੋਈ ਇੰਨਾ ਰਿਸਪੌਂਸ ਹੀ ਨਹੀਂ ਮਿਲਿਆ। ਹੁਣ ਜਿਹੋ ਜਿਹਾ ਸਮਾਨ ਹੁਣ ਮੰਨ ਕੇ ਚੱਲੋ ਸਾਡਾ ਵਿਕਦਾ ਤੇ ਅਸੀਂ ਤਾਂ ਉਹੋ ਜਿਹੀ ਦੁਕਾਨਦਾਰੀ ਫਿਰ ਕਰਨੀ ਬਈ, ਸੁਣਦੇ ਹੀ ਇਹ ਕੁਛ ਹੈ ਯਾਰ।
ਲੋਕ ਸੁਣਨਾ ਚਾਹੁੰਦੇ ਨੇ। ਬਾਈ, ਅਸੀਂ ਤੁਹਾਡੇ ਬਾਰੇ ਥੋੜਾ ਜਿਹਾ ਸਰਚ ਕਰ ਰਹੇ ਸੀ ਤਾਂ ਇੱਕ ਸ਼ਬਦ ਨਿਕਲ ਗਿਆ ਤੁਹਾਡੇ ਨਾਮ ਦੇ ਨਾਲ, conterversy, ਇਹਦਾ ਕਾਰਨ ਕੀ ਹੈ?
ਹਾਂਜੀ। Conterversy ਬਈ ਯਾਰ ਆਪਾਂ ਤਾਂ ਕਹਿੰਦੇ ਨਹੀਂ, ਆਪਾਂ ਨਾ ਹੀ conterversy ਵਾਲਾ ਕਦੇ ਇਹ ਚੀਜ਼ ਸੋਚੀ ਆ ਵੀ ਗਿਣ ਮਿੱਥ ਕੇ ਕੋਈ ਚੀਜ਼ ਕੀਤੀ ਹੋਵੇ। ਹੁਣ ਮੰਨ ਕੇ ਚੱਲ ਹੁਣ ਮੈਨੂੰ ਤੇਰੇ ਦਿਲ 'ਚ ਕੀ ਪਤਾ ਵੀ ਕੀ ਪੁੱਛ ਲੈਣਾ ਤੂੰ, ਮੰਨਦਾ ਗੱਲ ਠੀਕ ਆ, ਤੇ ਮੈਂ ਉਹ ਚੀਜ਼ ਦਾ ਸਹੀ ਜਵਾਬ ਦੇ ਦੇਣਾ। ਤੇ ਜੇ ਉਹ conterversy ਹੁਣ ਪੁੱਛ ਲੈ ਮੈਨੂੰ ਜੇ ਕੁਛ ਕੱਲ ਨੂੰ, ਮੰਨ ਕੇ ਚੱਲੋ ਇਹਦੇ ਚੀਜ਼ 'ਚ, ਜੇ ਮੰਨ ਕੇ ਚੱਲ ਹੁਣ ਆਪਾਂ ਕਿਹੜਾ ਕੋਈ ਗਿਣੀ ਮਿੱਥੀ ਹੈ।
ਤੇ ਬਾਈ ਕਹਿੰਦੇ ਕਿ fame ਕਰਕੇ ਬੋਲਦਾ ਹੈ।
ਤੁਸੀਂ ਮੈਨੂੰ, ਮੈਂ ਸਿੱਧਾ ਆਇਆ ਇੱਥੇ, ਆਪਾਂ ਕੋਈ ਬਹਿ ਕੇ ਪਹਿਲਾਂ ਕੋਈ ਗੱਲਬਾਤ ਕੀਤੀ ਵੀ ਆਪਾਂ ਕਿਹੜੇ ਮੁੱਦੇ ਤੇ ਬੋਲਣਾ?
ਨਹੀਂ।
ਤੇ ਹੁਣ ਜੇ ਤੁਸੀਂ ਮੈਨੂੰ ਕੁਛ ਇਹੋ ਜਿਹੀ ਚੀਜ਼ ਪੁੱਛ ਲਓਗੇ ਤੇ ਜੇ ਉਹਦਾ ਕੱਲ ਨੂੰ ਮੁੱਦਾ ਬਣ ਜੇ, ਮੈਨੂੰ ਕੀ ਟੈਨਸ਼ਨ ਆ ਉਹਦੀ?
ਤੁਹਾਡਾ ਸੱਚ ਬੋਲਣਾ ਚਾਹੁੰਦੇ ਹੋ?
ਮੇਰਾ ਤਾਂ ਬਈ ਮੈਂ ਤਾਂ ਸਿੱਧਾ ਸਾਦਾ ਬੰਦਾ, ਆਪਾਂ ਰੱਬ ਨੂੰ ਜਾਣਦੇ ਨਹੀਂ ਯਾਰ, ਆਪਾਂ ਕਿਸੇ ਤੋਂ ਕਾਹਨੂੰ ਡਰਨਾ? ਠੀਕ ਆ, ਜੋ ਸਹੀ ਆ ਸੱਚ ਬੋਲ ਦੇਣਾ। ਸੱਚ ਬੋਲਣਾ ਹਰੇਕ ਨੂੰ ਕਹਿੰਦੇ ਹੁੰਦੇ ਆ ਵੀ ਨਹੀਂ ਆਪਣੇ ਤੋਂ ਬਸ ਛਿੱਟੇ ਜਿਹੇ ਨਹੀਂ ਵੱਜਦੇ ਕਿਸੇ ਦੇ, ਸਿੱਧੀਆਂ ਗੱਲਾਂ ਵੀ ਨਹੀਂ ਆਪਾਂ ਜੋ ਸਹੀ ਆ ਸਹੀ ਨੂੰ ਸਹੀ ਆਪਾਂ ਕਹਿ ਦੇਣਾ, ਅਗਲੇ ਦੇ ਗੋਡੇ ਲੱਗੇ ਗਿੱਟੇ ਲੱਗੇ।
ਕਹਿੰਦੇ ਇੰਨਾ ਸੱਚ ਵੀ ਨਾ ਬੋਲੋ ਕਿ ਬਾਅਦ ਚ ਚਾਰ ਬੰਦੇ ਵੀ ਨਾ ਲੱਭਣ।
ਉਹ ਨਹੀਂ ਨਹੀਂ ਕੋਈ ਚੱਕਰ ਨਹੀਂ ਯਾਰਾ, ਸੱਚ ਸੱਚ ਕਹਿ ਦੇਣਾ ਚਾਹੀਦਾ। ਸੱਚ ਜਿਹੜਾ ਹੁੰਦਾ ਨਾ ਉਹ ਕੋਈ ਕਹਿੰਦਾ ਮਤਲਬ ਬਿਰਲਾ ਬੰਦਾ ਹੀ ਕਹਿੰਦਾ ਹੁੰਦਾ ਵੀ ਹਰੇਕ ਬੰਦਾ ਐ ਹੁੰਦਾ ਯਾਰ, ਹਰ ਇੱਕ ਨੂੰ ਯਾਰ ਆਪਾਂ ਕੀ ਲੈਣਾ ਇਹਨਾਂ ਗੱਲਾਂ ਤੋਂ ਹਨਾ, ਬਈ ਆਪਾਂ ਕਾਹਨੂੰ। ਪਰ ਜੇ ਇਹ ਚੀਜ਼ ਹਰ ਇੱਕ ਸੋਚਣ ਲੱਗ ਗਿਆ, ਹਰੇਕ ਬੰਦਾ ਹੀ ਇਹ ਚੀਜ਼ ਸੋਚਣ ਲੱਗ ਗਿਆ, ਤੇ ਫਿਰ ਤਾਂ ਬਈ ਕਿਸੇ ਲਈ ਬੋਲਣਾ ਹੀ ਨਹੀਂ ਕਿਸੇ ਨੇ ਯਾਰ।
ਤੁਸੀਂ ਆਪਣੇ ਗੀਤਾਂ ਦੇ ਵਿੱਚ ਹਥਿਆਰ, ਪਰਚਾ, FIR, ਗਲ ਵੱਢ ਦਾਂਗੇ, ਇਹਨਾਂ ਚੀਜ਼ਾਂ ਦਾ ਜ਼ਿਕਰ ਬੜੀ ਨਾਰਮਲੀ ਕਰ ਦਿੰਦੇ ਹੋ।
ਤੇ ਹੁਣ ਬਈ ਯਾਰ ਹੋਰ ਕਾਹਦੇ ਤੇ ਗਈਏ? ਤੇ ਤਿੰਨ ਚਾਰ ਟੌਪਿਕ ਜਿਹੇ ਹੀ ਹੁੰਦੇ ਆ, ਜਾਂ ਤਾਂ ਹਥਿਆਰਾਂ ਹਥਿਊਰਾਂ ਨਾਲ ਗਾ ਕੇ ਮੰਨ ਕੇ ਚੱਲ ਥੋੜਾ ਜਿਹਾ ਐ ਐਨਰਜੀ ਜੀ ਭੜਕਦਾ ਜੇ ਸਰੀਰ, ਜਾਂ ਕੁੜੀਆਂ ਤੇ ਗਾਇਆ ਜਾਂਦਾ ਜਾਂ ਨਸ਼ੇ ਤੇ ਗਾਇਆ ਜਾਂਦਾ। ਮੰਨੇ ਗੱਲ? ਹੁਣ ਮੈਨੂੰ ਐ ਜੇ ਹੁੰਦਾ ਯਾਰ ਵੀ ਨਸ਼ੇ ਤੇ ਚੱਲ ਯਾਰ, ਜੇ ਆਪਾਂ ਵੀ, ਮੈਂ ਅੱਗੇ ਵੀ ਇਹ ਗੱਲ ਕਰਦਾ ਹੁੰਨਾ ਵੀ ਮੈਂ ਕੋਈ ਸਾਧੂ ਸੰਤ ਨਹੀਂ ਹੈਗਾ, ਠੀਕ ਹੈ ਨਾ, ਵੀ ਅਸੀਂ ਵੀ ਪੁੱਠੇ ਕੰਮਾਂ 'ਚ ਪਈ ਹੋਏ ਆ, ਜੇ ਅਸੀਂ ਵੀ ਕਿਤੇ ਖਾ ਪੀ ਲੈਂਦੇ ਆ ਮਾੜਾ ਮੋਟਾ, ਪਰ ਅਸੀਂ ਕਿਸੇ ਦੇ ਧੀ ਪੁੱਤ ਨੂੰ ਕਾਹਤੋਂ ਕਹੀਏ ਯਾਰ ਬਈ, ਮੰਨਦਾ ਗੱਲ? ਅਸੀਂ ਕਿਸੇ ਦੇ ਧੀ ਪੁੱਤ ਨੂੰ ਥੋੜੀ ਵਿਗਾੜਨਾ।
ਹੁਣ ਉਹਦੇ ਤੇ ਨਾ ਹੀ ਹੁਣ ਕੁੜੀਆਂ ਆਈਆਂ ਵਾਲਾ ਕੰਮ ਵੀ ਥੋੜਾ ਜਿਹਾ ਭੈੜਾ ਜਿਹਾ ਲੱਗਦਾ, ਆਪਦੇ ਆਪ ਨੂੰ ਐਂ ਜੇ ਨਹੀਂ ਲੱਗਦਾ। ਫਿਰ ਅਸੀਂ ਇਹੀ ਰਾਹ ਚੂਜ਼ ਕੀਤਾ ਬਈ ਜੇ ਨਹੀਂ ਸਾਡਾ ਕਈ ਮੰਨ ਕੇ ਚੱਲੋ ਹਰੇਕ ਬੰਦੇ ਦਾ ਆਪਦਾ ਆਪਦਾ ਟੇਸਟ ਹੁੰਦਾ ਯਾਰ, ਕੋਈ ਕਿੱਦਾਂ ਦੇ ਗਾਣੇ ਸੁਣਦਾ, ਕੋਈ ਕਿੱਦਾਂ ਦੇ ਸੁਣਦਾ ਨਾ, ਠੀਕ ਆ। ਸਾਡਾ ਬਸ ਐਂ ਵੀ ਇੱਧਰ ਨੂੰ ਸ਼ੁਰੂ ਤੋਂ ਬਈ ਇੱਕ ਅਸੀਂ ਉਦਾਂ ਦੇ ਮਾਹੌਲ ਦੇ ਵਿੱਚ ਜੰਮੇ ਪਲੇ ਆ, ਵੀ ਪੰਜਾਬ ਦੇ ਵਿੱਚ ਆਪਾਂ ਜੰਮੇ ਪਲੇ ਆ, ਇੱਥੇ ਥੋੜਾ ਜਿਹਾ ਅਣਖੀ ਟਾਈਪ ਜਿਹਾ ਹੀ ਕੰਮ ਰਿਹਾ। ਸਾਡਾ ਏਰੀਆ ਵੀ ਵੈਸੇ ਮੋਗਾ, ਉਹਦਾ ਤੁਸੀਂ ਹਿਸਟਰੀ ਫਰੋਲ ਲਿਓ ਪਹਿਲਾਂ ਵਾਲੀ ਵੀ, ਉੱਥੇ ਥੋੜੀ ਜਿਹੀ ਗੁੰਡਾਗਰਦੀ ਸੀਗੀ ਵੀ ਜ਼ਿਆਦਾ ਇੱਧਰਲੇ ਏਰੀਏ ਦੀ, ਮੋਗਾ ਬਠਿੰਡਾ ਇੱਧਰਲੀ ਸਾਈਡ, ਸਾਡੇ ਇੱਧਰ ਸਿੱਧੂ ਦਾ ਏਰੀਆ ਵੀ ਵੈਸੇ ਇੱਧਰ ਹੀ ਆ ਗਿਆ।
ਕਦੇ ਕਿਸੇ ਨੇ ਕਿਹਾ ਕਿ ਐਵੇਂ ਦੇ ਗੀਤ ਨਾ ਗਾਇਆ ਕਰ?
ਉਹ ਕਹਿਣ ਨੂੰ ਤਾਂ ਹੁਣ ਬਈ ਉਹ ਐਂ ਪਹਿਲਾਂ ਕਹਿੰਦੇ ਕੁੰਦੇ ਹੁੰਦੇ ਸੀ, ਹੁਣ ਤਾਂ ਨਹੀਂ ਮੈਨੂੰ ਕਿਸੇ ਨੇ ਕਿਹਾ, ਐਵੇਂ ਤੈਨੂੰ ਗੱਪ ਮਾਰਾਂ। ਉਹ ਐਂ ਕਹਿੰਦਾ ਵੀ ਨਹੀਂ ਮੈਨੂੰ ਕੋਈ ਵੀ ਐਂ ਊਂ ਜਿਵੇਂ ਤੁਹਾਡੇ ਵਾਂਗੂ ਐਂ ਸਵਾਲ ਕਰ ਲੈਂਦਾ ਹੁੰਦਾ ਸੀ ਵੀ ਗਿੱਲਾ ਗਾਣੇ ਬੜੇ ਤੱਤੇ ਗਾਉਣਾ ਤੂੰ।
ਬਾਈ ਮੈਂ ਆਲਮੋਸਟ ਦੇਖੇ ਸਾਰੇ ਐਵੇਂ ਦੇ ਹੀ ਨੇ।
ਹਾਂ ਬਾਈ, ਤੇ ਹੁਣ ਬਾਈ ਕਰਗੇ ਵੀ ਕੀ ਯਾਰ, ਦੂਜਾ ਆਹ ਕੱਢਿਆ ਹੀ ਇੱਕ ਗਾਣਾ ਚੰਨ ਤਾਰੇ, ਆਹ ਵੀ ਤੇਰੀ ਮੇਰੀ ਮੈਰਿਜ ਤੇ ਬੱਲੀਏ ਚੰਨ ਤਾਰੇ ਇਨਵਾਈਟ ਕਰਨੇ, ਉਹ ਹੁਣ ਉਹਨੂੰ ਕੋਈ ਇੰਨਾ ਰਿਸਪੌਂਸ ਹੀ ਨਹੀਂ ਮਿਲਿਆ। ਹੁਣ ਜਿਹੋ ਜਿਹਾ ਸਮਾਨ ਹੁਣ ਮੰਨ ਕੇ ਚੱਲੋ ਸਾਡਾ ਵਿਕਦਾ ਤੇ ਅਸੀਂ ਤਾਂ ਉਹੋ ਜਿਹੀ ਦੁਕਾਨਦਾਰੀ ਫਿਰ ਕਰਨੀ।
ਲੋਕ ਸੁਣਨਾ ਚਾਹੁੰਦੇ ਨੇ।
ਬਾਈ ਸੁਣਦੇ ਹੀ ਇਹ ਕੁਛ ਆ ਯਾਰ, ਸੁਣਦੇ ਹੀ ਇਹ ਕੁਛ ਆ। ਤੁਸੀਂ ਕੱਢ ਕੇ ਫਿਰ ਹੁਣ ਮੰਨ ਕੇ ਚੱਲੋ ਯਾਰ। ਹੁਣ ਇੱਕ ਗੱਲ ਹੋਰ ਆ, ਤੁਹਾਨੂੰ ਮੈਂ ਗੱਲਾਂ ਕਰਕੇ ਜਾਊਂ, ਮੈਂ ਸੱਚੀਆਂ ਤੇ ਚਲਾ ਦਿਓ ਵਿੱਚ ਕੌੜੀਆਂ ਲੱਗਣਗੀਆਂ। ਹੁਣ ਤੁਹਾਡੀ ਜੇ ਤੁਸੀਂ ਇੰਟਰਵਿਊ ਕਰਦੇ ਕਿਸੇ ਦੀ, ਕਿੰਨੇ ਮਰਜ਼ੀ ਗਿਆਨੀ ਬੰਦੇ ਦੀ ਕਰ ਲਿਓ, ਜਿੰਨੇ ਮਰਜ਼ੀ ਗਿਆਨੀ ਬੰਦੇ ਦੀ, ਉਹਦੇ ਵਿਊ ਚੈੱਕ ਕਰ ਲਿਓ ਥੱਲੇ ਕਿੰਨੇ ਕੁ ਆਉਣਗੇ, ਠੀਕ ਆ। ਤੇ ਇੱਥੇ ਬੈਠ ਕੇ ਜਿਹੜਾ ਮੰਨ ਕੇ ਚੱਲੋ ਵੀ ਵਿਵਾਦਤ ਕੰਮ ਹੋਇਆ, ਇਸ ਟਾਈਮ ਵਿਵਾਦ ਚੱਲ ਰਿਹਾ, ਚਾਹੇ ਉਹ ਵਿਵਾਦ ਬੇਕਾਰ ਹੀ ਹੋਵੇ, ਉਹ ਕਰ ਲਿਓ, ਉਹਨੂੰ ਦੜਾ ਦੜ ਵੇਖਣਗੇ ਲੋਕੀ ਯਾਰ। ਬਾਈ ਜੀ ਇਹ ਸਾਡੇ 'ਚ ਵੀ ਕਸੂਰ ਨਹੀਂ, ਠੀਕ ਹੈ ਨਾ। ਹੁਣ ਜੋ ਚੀਜ਼ ਸਾਡੀ ਤਾਂ ਮੂਹਰੇ ਵਿਕੂਗੀ, ਅਸੀਂ ਤਾਂ ਉਹੋ ਜਿਹੀ ਪਰੋਸਾਂਗੇ ਫਿਰ, ਠੀਕ ਆ। ਲੋਕ ਚੰਗਾ ਸੁਣਨ ਲੱਗ ਜਾਣ, ਚੰਗਾ ਕਹਿ ਦਾਂਗੇ ਫਿਰ, ਠੀਕ ਆ। ਹੁਣ ਜਦੋਂ ਮੰਨ ਕੇ ਚੱਲ ਵੀ ਅੱਜ ਗਾਣਾ ਗਾਉਣੇ ਆ ਵੀ ਮਾਰ ਲੋ ਕੁੱਟ ਲੋ ਧਰ ਲੋ ਵਾਲਾ, ਠੀਕ ਆ, ਉਹਦੇ ਐਂ ਜਾਂਦਾ ਸਿਸਟਮ ਉੱਪਰ ਨੂੰ, ਠੀਕ ਆ। ਜੇ ਠੰਡਾ ਗਾਣਾ ਗਾਉਣੇ ਨਹੀਂ ਚੱਲਦਾ।